ਵੈਨਕੂਵਰ ਇੰਟਰਨੈਸ਼ਨਲ Airport ਉੱਤੇ ਏਅਰ ਕੈਨੇਡਾ ਦੀਆਂ ਉਡਾਨਾਂ ਸ਼ੁੱਕਰਵਾਰ ਨੂੰ ਰੱਦ ਕਰ ਦਿੱਤੀਆਂ ਗਈਆਂ ਨੇ। ਬੀਤੇ ਲੰਬੇ ਸਮੇਂ ਤੋਂ ਜਿਹੜਾ ਏਅਰ ਕੈਨੇਡਾ ਦਾ ਰੌਲਾ ਚੱਲਦਾ ਆ ਰਿਹਾ ਸੀਗਾ, ਉਹਨਾਂ ਦੀ ਮੰਗਾਂ ਨੂੰ ਲੈ ਕੇ ਆਖਰਕਾਰ ਉਸ ਉੱਤੇ ਹੁਣ ਨਤੀਜਾ ਨਿਕਲ ਹੀ ਆਇਆ। ਗੱਲ ਕਰੀਏ ਏਅਰਲਾਈਨਸ ਦੀ ਤਾਂ ਇਹਨਾਂ ਨੇ ਫਲਾਈਟ ਅਟੈਂਡੈਂਟ ਤੇ ਯੂਨੀਅਨ ਦੇ ਨਵੇਂ ਸਮਝੌਤੇ ਤੇ ਪਹੁੰਚਣ ਦੇ ਵਿੱਚ ਇਹ ਅਸਫਲ ਰਹੇ ਨੇ। ਦੱਸ ਦਈਏ, ਇਹ ਇੱਕ ਸੰਭਾਵੀ ਕੰਮ ਰੋਕਣ ਤੋਂ ਪਹਿਲਾਂ ਹੈ ਜੋ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਸ ਦੀਆਂ ਸਾਰੀ ਉਡਾਨਾਂ ਨੂੰ ਜ਼ਮੀਨ ਤੇ ਰੱਖ ਸਕਦਾ ਹੈ। ਦੂਜੇ ਪਾਸੇ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟ ਹਜੇ ਵੀ ਨੌਕਰੀ ਛੱਡਣ ਦੀ ਕਗਾਰ ਤੇ ਨੇ, ਜਿਸ ਤੋਂ ਬਾਅਦ ਜੇਕਰ ਦੋਵੇਂ ਧਿਰਾਂ ਆਖਰੀ ਸਮੇਂ ਦਾ ਸੌਦਾ ਪ੍ਰਾਪਤ ਨਹੀਂ ਕਰ ਸਕਦੀਆਂ ਤਾਂ ਕੰਪਨੀ ਦੁਆਰਾ ਹੁਣ ਤਾਲਾਬੰਦੀ ਕੀਤੀ ਜਾ ਸਕਦੀ ਹੈ। ਵੈਨਕੂਵਰ ਤੋਂ ਮਿਆਮੀ, ਡੈਨਵਰ, ਸ਼ੰਘਾਈ, ਹਾਂਗਕਾਂਗ, ਸਿਓਲ, ਫਰੈਂਕਫਰਟ ਅਤੇ ਓਸਾਕਾ ਸਮੇਤ ਅੰਤਰਰਾਸ਼ਟਰੀ ਸਥਾਨਾਂ ਦੇ ਲਈ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਸਨ। ਏਅਰਲਾਈਨਸ ਨੇ ਪੁਸ਼ਟੀ ਕੀਤੀ ਹੈ ਕਿ ਉਹ ਈਮੇਲ ਅਤੇ ਟੈਕਸਟ ਸੁਨੇਹੇ ਰਾਹੀਂ ਰੱਦ ਕਰਨ ਦੇ ਯੋਗ ਯਾਤਰੀਆਂ ਨੂੰ ਸੂਚਿਤ ਕਰਨਗੇ। ਵਾਈ ਵੀ ਆਰ ਏਅਰ ਕੈਨੇਡਾ ਦੇ ਯਾਤਰੀਆਂ ਨੂੰ ਅਪੀਲ ਕਰ ਰਿਹਾ ਹੈ ਕਿ ਉਹ ਹਵਾਈ ਅੱਡੇ ਉੱਤੇ ਨਾ ਆਉਣ ਜਦੋਂ ਤੱਕ ਉਹਨਾਂ ਦੇ ਕੋਲ ਪੁਸ਼ਟੀ ਕੀਤੀ ਬੁਕਿੰਗ ਨਾ ਹੋਵੇ ਅਤੇ ਉਹਨਾਂ ਦੀ ਉਡਾਨ ਹਜੇ ਵੀ ਸੰਚਾਲਿਤ ਵਜੋਂ ਸੂਚੀਬੱਧ ਨਾ ਹੋਵੇ। Canadian Union of Public Employees Air Canada Component ਨੇ ਕਿਹਾ ਹੈ ਕਿ ਉਹ ਕੰਮ ਰੋਕਣ ਦੇ ਲਈ ਗੱਲਬਾਤ ਕਰਨ ਲਈ ਉਤਸੁਕ ਨੇ। ਇਸ ਦੇ ਉਲਟ ਏਅਰਲਾਈਨ ਨੇ ਰਸਮੀ ਤੌਰ ਤੇ ਬੇਨਤੀ ਕੀਤੀ ਹੈ ਕਿ ਸੰਘੀ ਸਰਕਾਰ ਦਖਲ ਦੇਵੇ ਅਤੇ ਦੋਵਾਂ ਧਿਰਾਂ ਨੂੰ ਬਾਈਂਡਿੰਗ ਸਾਲਸੀ ਦੇ ਵਿੱਚ ਦਾਖਲ ਹੋਣ ਦੇ ਲਈ ਵੀ ਨਿਰਦੇਸ਼ ਦੇਵੇ। ਦੱਸ ਦਈਏ, ਬੀਤੇ ਲੰਬੇ ਸਮੇਂ ਤੋਂ ਏਅਰ ਕੈਨੇਡਾ ਦਾ ਰੌਲਾ ਚੱਲਦਾ ਆ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਕੁਝ ਮੰਗਾਂ ਸਨ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।